2 ਤਰੀਕ ਨੂੰ ਭਾਜੀ।
ਅੱਛਾ।
ਇਹ ਟਾਈਮ ਹੈਗਾ 2:30 ਵਜੇ ਦਾ।
2:30 ਵਜੇ ਦਾ।
ਹਾਂਜੀ।
ਤੇ ਤੁਸੀਂ ਇੱਥੇ ਕਿਰਾਏ ਤੇ ਰਹਿੰਦੇ ਹੋ?
ਹਾਂਜੀ। ਚੋਰੀ ਇੱਦਾਂ ਹੁੰਦੀ ਜੀ, ਮੈਂ ਕੁੜੀ ਨੂੰ ਲੈ ਕੇ ਆਇਆ ਸਕੂਲੋਂ ਜੀ। ਉਸ ਤੋਂ ਬਾਅਦ ਆਪਣੀ ਬਾਈਕ ਖੜਾਈ ਹੈ। ਬਾਈਕ ਖੜਾ ਕੇ ਮੈਂ ਅੰਦਰ ਗਿਆ ਵਾਂ। ਅੰਦਰ ਖੜਾਉਣ ਤੋਂ ਬਾਅਦ ਜਦੋਂ ਮੈਂ ਬਾਹਰ ਆਇਆ ਵਾਂ, ਮੈਨੂੰ ਮੇਰੀ ਬਾਈਕ ਨਹੀਂ ਮਿਲੀ।
ਮੈਂ ਤਾਂ ਇਹੀ ਕਹਿੰਦਾ ਵਾਂ ਕਿ ਬੜੀ ਮਸੀ ਮਸੀ ਇੱਕ ਚੀਜ਼ ਬਣਾਇਆ ਸੀ, ਇਹ ਚੋਰੀ ਹੋ ਗਿਆ, ਦੁੱਖ ਬੜਾ ਹੋਇਆ ਮੈਨੂੰ।
ਮੌਕੇ 'ਤੇ ਭਾਈ ਆਏ ਸੀਗੇ, ਦੇਖ ਕੇ ਚਲੇ ਗਏ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਨਾ ਕੋਈ FIR ਦਿੱਤੀ ਹੈ, ਨਾ ਕੁਛ ਦਿੱਤਾ।
ਤਾਂ ਮਾੜੇ ਜਿਹਾ ਵੀਡੀਓ 'ਚ ਇੱਦਾਂ ਹੀ ਦੇਖ ਰਹੇ ਮਾੜਾ ਜਿਹਾ, ਪੂਰੀ ਵੀਡੀਓ ਤਾਂ welcome ਨਹੀਂ ਆ ਰਹੀ, ਸਾਫ਼ ਨਹੀਂ ਆ ਰਹੀ ਹੈ।
ਉਹ ਸਾਰਾ ਕੁਝ ਮੇਰਾ ਮੋਟਰਸਾਈਕਲ 'ਚ ਸੀਗਾ। ਉਸ ਤੋਂ ਬਾਅਦ ਕੋਈ ਮੇਰੇ ਕੋਲ ਪ੍ਰੂਫ ਨਹੀਂ ਹੈਗਾ।
ਅੱਛਾ, ਕੰਪਲੇਂਟ ਕਾਪੀ ਵੀ ਨਹੀਂ ਹੈਗੀ ਤੁਹਾਡੇ?
ਨਹੀਂ, ਕੰਪਲੇਂਟ ਕਾਪੀ ਮੈਨੂੰ ਉਹਨਾਂ ਨੇ ਦਿੱਤੀ ਨਹੀਂ।
ਇਹਨਾਂ ਨੇ?
ਇਹ SI Shingara Singh.
ਕਹਿੰਦੇ ਕਿ ਇੱਕ ਦੋ ਵਾਰੀ ਪਹਿਲੇ ਚੋਰੀ ਹੋ ਚੁੱਕੀ ਹੈ।
ਅੱਛਾ।
ਇਹ ਮੇਰੇ ਯਾਰ ਦੋਸਤ ਹੈਗੇ ਆ, ਇਹਨਾਂ ਦਾ ਮੋਟਰਸਾਈਕਲ ਚੱਕਿਆ ਗਿਆ, ਤਾਂ ਮੈਨੂੰ ਪਤਾ ਲੱਗਿਆ। ਇਹਨਾਂ ਦੇ ਕੋਲ ਆਇਆ, ਕਹਿੰਦੇ ਮੋਟਰਸਾਈਕਲ ਚੱਕਿਆ ਗਿਆ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸ ਦਈਏ ਕਿ ਜੇਕਰ ਤੁਸੀਂ ਵੀ ਮੋਟਰਸਾਈਕਲ ਜਾਂ ਆਪਣੀ ਵਹੀਕਲ ਘਰ ਦੇ ਬਾਹਰ ਖੜਾਉਂਦੇ ਹੋ ਤੇ ਹੋ ਜਾਓ ਚੌਕੰਨੇ, ਕਿਉਂਕਿ 1 ਮਿੰਟ ਲੱਗਦਾ ਹੈ ਚੋਰਾਂ ਨੂੰ ਮੋਟਰਸਾਈਕਲ ਲੈ ਕੇ ਰਫੂ ਚੱਕਰ ਹੋ ਜਾਣਾ। ਦੱਸ ਦਈਏ Ludhiana ਦੇ ਸਲੇਮ ਟਾਬਰੀ ਇਲਾਕੇ ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਪਰਿਵਾਰ ਮੌਜੂਦ ਹੈ, ਕਿਰਾਏ ਦੇ ਉੱਤੇ ਰਹਿੰਦਾ ਹੈ। ਇੱਕ ਮੋਟਰਸਾਈਕਲ ਖਰੀਦਣੇ ਕਾਫੀ ਮਿਹਨਤ ਕਰਨ ਤੋਂ ਬਾਅਦ ਇੱਕ ਗਰੀਬ ਪਰਿਵਾਰ ਵਹੀਕਲ ਖਰੀਦਦਾ ਹੈ, ਤਾਂ ਉਸ ਤੋਂ ਬਾਅਦ ਚੋਰਾਂ ਦੇ ਹੱਥ ਜਦੋਂ ਵਹੀਕਲ ਚੜ੍ਹਦੀ ਹੈ ਤੇ ਕਿਸ ਤਰੀਕੇ ਉਹ 1 ਮਿੰਟ ਦੇ ਵਿੱਚ ਲੈ ਕੇ ਹੀ ਰਫੂ ਚੱਕਰ ਹੋ ਜਾਂਦੇ ਨੇ। Ludhiana ਦੇ ਸਲੇਮ ਟਾਬਰੀ ਇਲਾਕੇ ਦੇ ਵਿੱਚ ਇੱਕ ਗਲੀ ਤੋਂ ਚੋਰਾਂ ਨੇ ਕਿਸ ਤਰੀਕੇ ਮੋਟਰਸਾਈਕਲ ਨੂੰ ਨਿਸ਼ਾਨਾ ਬਣਾਇਆ, ਮੋਟਰਸਾਈਕਲ ਲਿਆ ਕੇ ਬਾਹਰ ਖੜਾ ਦਿੱਤੀ ਜਿਹੜੀ ਮੋਟਰਸਾਈਕਲ ਸੀਗੀ। ਉਸ ਤੋਂ ਬਾਅਦ ਉਹ ਜਿਹੜਾ ਵਿਅਕਤੀ ਹੈ ਘਰ ਦੇ ਅੰਦਰ ਜਾਂਦਾ ਤੇ ਪਿੱਛੋਂ ਜਦੋਂ ਬਾਹਰ ਆਉਂਦਾ ਤੇ ਉਹ ਹੱਕਾ ਬੱਕਾ ਰਹਿ ਜਾਂਦਾ, ਕਿਉਂਕਿ ਉਹਦੀ ਜਿਹੜੀ ਮੋਟਰਸਾਈਕਲ ਹੈ ਉਹ ਬਾਹਰ ਨਹੀਂ ਨਜ਼ਰ ਆਉਂਦੀ। ਸੋ CCTV ਤਸਵੀਰ ਜਿਹੜੀ ਆ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਪਹਿਲਾਂ ਉਸ ਗਲੀ ਦੇ ਵਿੱਚ ਗੇੜੀਆਂ ਮਾਰਦੇ ਨਜ਼ਰ ਆਉਂਦੇ ਨੇ ਉਹ ਦੋ ਨੌਜਵਾਨ, ਤਾਂ ਉਸ ਤੋਂ ਬਾਅਦ ਕਿਸੇ ਨੂੰ ਸ਼ੱਕ ਵੀ ਨਹੀਂ ਹੁੰਦਾ ਕਿ ਆਖਿਰਕਾਰ ਉਹਨਾਂ ਨੇ ਕਿਸ ਵਾਰਦਾਤ ਨੂੰ ਅੰਜਾਮ ਦੇਣਾ ਹੈ। ਸਾਫ਼ ਤੌਰ ਤੇ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿਸ ਤਰੀਕੇ ਉਹ ਪਹਿਲਾਂ ਗੇੜੀਆਂ ਮਾਰਦੇ ਨੇ, ਉਸ ਤੋਂ ਬਾਅਦ ਗੇੜੀਆਂ ਮਾਰਨ ਤੋਂ ਬਾਅਦ ਸਾਫ਼ ਤੌਰ ਤੇ ਮੋਟਰਸਾਈਕਲ ਨੂੰ ਆਉਂਦੇ ਨੇ, ਮੋਟਰਸਾਈਕਲ ਦੇ ਵਿੱਚ ਕੁਝ ਇਹੋ ਜਿਹੀ ਚੀਜ਼ ਲਗਾਉਂਦੇ ਨੇ ਜਾਂ ਚਾਬੀ ਲਗਾਉਂਦੇ ਨੇ, ਉਸ ਤੋਂ ਬਾਅਦ ਕਿਸ ਤਰੀਕੇ ਸਟਾਰਟ ਕਰਕੇ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਪਿੱਛੋਂ ਪਰਿਵਾਰ ਜਿਹੜਾ ਰੋਂਦਾ ਹੋਇਆ ਨਜ਼ਰ ਆਉਂਦਾ ਹੈ। ਸੋ ਮੌਜੂਦ ਨੇ ਸਾਡੇ ਨਾਲ ਮੋਟਰਸਾਈਕਲ ਦੇ ਜਿਹੜੇ ਓਨਰ ਨੇ, ਜਾਣਕਾਰੀ ਲਵਾਂਗੇ ਆਖਿਰਕਾਰ ਜਿਹੜੀ ਮੋਟਰਸਾਈਕਲ ਹੈ ਉਹ ਕਿਸ ਕੰਪਨੀ ਦੀ ਸੀਗੀ, ਉਸ ਤੋਂ ਬਾਅਦ ਕਿਸ ਇਲਾਕੇ ਦੇ ਵਿੱਚ, ਕਦੋਂ ਦੀ ਗੱਲ ਹੈ, ਕਦੋਂ ਉਹਨਾਂ ਦੀ ਜਿਹੜੀ ਮੋਟਰਸਾਈਕਲ ਹੈ ਉਹ ਜਿਹੜੀ ਹੈ ਚੋਰੀ ਹੁੰਦੀ ਹੈ। ਕੀ ਨਾਮ ਕੀ ਹੈਗਾ ਤੁਹਾਡਾ?
ਸੋਨੂ ਭਾਜੀ।
ਜੀ, ਕਿਸ ਇਲਾਕੇ ਦੇ ਵਿੱਚ ਰਹਿੰਦੇ ਹੋ?
ਮੈਂ ਰਾਮਦਾਸ ਕਲੋਨੀ 'ਚ ਰਹਿੰਦਾ ਜੀ।
ਅੱਛਾ, ਰਾਮਦਾਸ ਕਲੋਨੀ ਦੇ ਵਿੱਚ।
ਹਾਂਜੀ।
ਪਿਛਲੇ ਕਿੰਨੇ ਦਿਨਾਂ ਤੋਂ ਰਹਿ ਰਹੇ ਹੋ ਉੱਥੇ?
ਮੈਂ ਇੱਥੋਂ 5 ਸਾਲ ਤੋਂ ਰਹਿ ਰਿਹਾ ਜੀ।
ਅੱਛਾ, ਕਦੋਂ ਮੋਟਰਸਾਈਕਲ ਕਦੋਂ ਚੋਰੀ ਹੁੰਦੀ ਹੈ ਤੁਹਾਡੀ?
2 ਤਰੀਕ ਨੂੰ ਭਾਜੀ।
ਅੱਛਾ।
ਇਹ ਟਾਈਮ ਹੈਗਾ 2:30 ਵਜੇ ਦਾ।
2:30 ਵਜੇ ਦਾ?
ਹਾਂਜੀ।
ਤੇ ਤੁਸੀਂ ਇੱਥੇ ਕਿਰਾਏ ਤੇ ਰਹਿੰਦੇ ਹੋ?
ਹਾਂਜੀ।
ਕਿਰਾਏ ਤੇ ਰਹਿੰਦੇ ਹੋ?
ਹਾਂਜੀ।
2 ਤਰੀਕ ਦਿਨੇ 2:30 ਵਜੇ?
ਹਾਂਜੀ।
ਦਿਨੇ 2:30 ਵਜੇ ਹੁੰਦੀ?
ਹਾਂਜੀ, ਦਿਨੇ 2:30 ਵਜੇ।
ਅੱਛਾ, ਕਿੱਦਾਂ ਮਤਲਬ ਚੋਰੀ ਕਿੱਦਾਂ ਹੁੰਦੀ ਹੈ?
ਚੋਰੀ ਇੱਦਾਂ ਹੁੰਦੀ ਜੀ, ਮੈਂ ਕੁੜੀ ਨੂੰ ਲੈ ਕੇ ਆਇਆ ਸਕੂਲੋਂ ਜੀ। ਉਸ ਤੋਂ ਬਾਅਦ ਆਪਣੀ ਬਾਈਕ ਖੜਾਈ ਹੈ। ਬਾਈਕ ਖੜਾ ਕੇ ਮੈਂ ਅੰਦਰ ਗਿਆ ਵਾਂ। ਅੰਦਰ ਖੜਾਉਣ ਤੋਂ ਬਾਅਦ ਜਦੋਂ ਮੈਂ ਬਾਹਰ ਆਇਆ ਵਾਂ, ਮੈਨੂੰ ਮੇਰੀ ਬਾਈਕ ਨਹੀਂ ਮਿਲੀ। ਮੈਂ ਤਾਂ ਹੱਕਾ ਬੱਕਾ ਹੋ ਗਿਆ। ਠੀਕ ਹੈ ਜੀ। ਉਸ ਤੋਂ ਬਾਅਦ ਮੈਂ ਉੱਥੋਂ ਵੀਡੀਓ ਕਢਾਈ। ਵੀਡੀਓ ਕਢਾਉਣ ਤੋਂ ਬਾਅਦ ਮੈਂ 2:26 ਤੇ ਉਹ ਬੰਦਿਆਂ ਨੇ ਬਾਈਕ ਚੱਕੀ ਆ, ਪਤਾ ਨਹੀਂ ਕਿੱਦਾਂ ਚਾਬੀ ਲਾਈ ਆ, ਕਿੱਦਾਂ ਨਹੀਂ ਲਾਈ ਆ, ਉਹ ਬਸ ਖੋਲ੍ਹ ਕੇ ਸਟਾਰਟ ਕਰਕੇ ਲੈ ਗਏ।
ਮਤਲਬ ਉਹ ਜਿਹੜੇ ਦੋ ਜਣੇ ਸੀਗੇ ਜਿਨ੍ਹਾਂ ਵੱਲੋਂ ਇਸ ਇਲਾਕੇ ਦੇ ਵਿੱਚ, ਇਸ ਗਲੀ ਦੇ ਵਿੱਚ ਪਹਿਲਾਂ ਗੇੜੀਆਂ ਮਾਰੀਆਂ ਜਾਂਦੀਆਂ ਇਸ ਗਲੀਆਂ ਦੇ ਵਿੱਚ?
ਹਾਂਜੀ, ਉਹਨਾਂ ਨੇ ਦੋ ਤਿੰਨ ਗੇੜੀਆਂ ਮਾਰੀਆਂ ਵਾ। ਉਸ ਤੋਂ ਬਾਅਦ ਉਹਨਾਂ ਨੇ ਬਾਈਕ ਚੱਕ ਕੇ ਸਿੱਧਾ ਹੀ ਰਫੂ ਚੱਕਰ ਹੋ ਗਏ।
ਅੱਛਾ, ਥਾਣਾ ਕਿਹੜਾ ਲੱਗਦਾ ਤੁਹਾਨੂੰ?
ਥਾਣਾ ਸਲੇਮ ਟਾਬਰੀ ਲੱਗਦਾ ਭਾਜੀ।
ਅੱਛਾ, ਤੁਸੀਂ ਕੰਪਲੇਂਟ ਕਰਾਈ ਮੌਕੇ ਤੇ? ਇੱਥੇ ਪੁਲਿਸ ਬੁਲਾਈ ਸੀਗੀ ਜਦੋਂ ਤੁਹਾਡੀ ਵਹੀਕਲ ਜਿਹੜੀ ਚੋਰੀ ਹੁੰਦੀ ਹੈ?
ਮੌਕੇ ਤੇ ਭਾਈ ਆਏ ਸੀਗੇ, ਦੇਖ ਕੇ ਚਲੇ ਗਏ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਨਾ ਕੋਈ FIR ਦਿੱਤੀ ਹੈ, ਨਾ ਕੁਛ ਦਿੱਤਾ ਵਾ।
ਨਹੀਂ, ਤੁਸੀਂ ਬਾਈ ਕੰਪਲੇਂਟ ਲਿਖਾਈ ਆ ਉੱਥੇ ਥਾਣੇ ਵਿੱਚ, ਬਾਈ ਕੰਪਲੇਂਟ?
ਹਾਂਜੀ, ਕੰਪਲੇਂਟ ਲਿਖਾਈ ਹੋਈ ਆ ਭਾਜੀ। ਮੇਰੀ RC ਵੀ ਉਹਦੇ ਵਿੱਚ ਸੀਗੀ, ਮੇਰਾ ਲਾਇਸੈਂਸ ਵੀ ਉਹਦੇ ਵਿੱਚ ਸੀਗਾ, ਪ੍ਰਦੂਸ਼ਣ, ਇੰਸ਼ੋਰੈਂਸ ਸਭ ਕੁਝ ਸੀਗਾ ਉਹਦੇ ਵਿੱਚ।
ਮਤਲਬ ਹੁਣ ਤੁਹਾਡੇ ਕੋਲ ਕੋਈ ਕਾਗਜ਼ ਪੱਤਰ ਨਹੀਂ ਹੈਗਾ?
ਨਹੀਂ ਸਰ ਜੀ, ਮੇਰੇ ਕੋਲ ਇਸ ਟਾਈਮ ਕਾਗਜ਼ ਪੱਤਰ ਕੋਈ ਨਹੀਂ ਹੈ। ਸਾਰੇ ਜਿੰਨੇ ਕਾਗਜ਼ ਸੀਗੇ, ਸਾਰੇ ਮੇਰੇ ਉਹਦੇ ਵਿੱਚ ਸੀਗੇ।
ਮਤਲਬ ਸਾਰਾ ਕੁਝ ਜਿਹੜਾ ਤੁਹਾਡਾ ਜਿਹੜਾ ਸਮਾਨ ਹੈ, ਸਾਰਾ ਮੋਟਰਸਾਈਕਲ ਦੇ ਵਿੱਚ ਹੀ ਹੁੰਦਾ ਹੈ। ਉਸ ਤੋਂ ਬਾਅਦ ਉਸ ਨੂੰ ਜਿਹੜਾ ਲੈ ਕੇ ਚਲੇ ਜਾਂਦੇ ਉਹ ਲੋਕ?
ਹਾਂਜੀ, ਉਹ ਸਾਰਾ ਕੁਝ ਮੇਰਾ ਮੋਟਰਸਾਈਕਲ 'ਚ ਹੀ ਸੀਗਾ। ਉਸ ਤੋਂ ਬਾਅਦ ਕੋਈ ਮੇਰੇ ਕੋਲ ਪ੍ਰੂਫ ਨਹੀਂ ਹੈਗਾ।
ਅੱਛਾ, ਕੰਪਲੇਂਟ ਕਾਪੀ ਵੀ ਨਹੀਂ ਹੈਗੀ ਤੁਹਾਡੇ ਕੋਲ?
ਨਹੀਂ, ਕੰਪਲੇਂਟ ਕਾਪੀ ਮੈਨੂੰ ਉਹਨਾਂ ਨੇ ਦਿੱਤੀ ਨਹੀਂ।
ਕਿਹਨਾਂ ਨੇ ਨਹੀਂ ਦਿੱਤੀ?
ਇਹ ASI Shingara Singh ਨੇ ਜੀ।
ਅੱਛਾ, ਤੇ ਥਾਣਾ ਜਿਹੜਾ ਸਲੇਮ ਟਾਬਰੀ ਹੈ?
ਥਾਣਾ ਸਲੇਮ ਟਾਬਰੀ।
ਅੱਛਾ, ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਅੱਗੇ, ਕੀ ਕਹਿਣਾ ਚਾਹੁੰਦੇ ਹੋ?
ਪ੍ਰਸ਼ਾਸਨ ਅੱਗੇ ਇਹੀ ਕਹਿਣਾ ਚਾਹੁੰਦੇ ਹਾਂ, ਅਸੀਂ ਗਰੀਬ ਬੰਦੇ ਹਾਂ ਜੀ। ਦੇਖੋ ਜੀ, ਬੜੀ ਮਿਹਨਤ ਨਾਲ ਬਣਾਈ ਹੈ ਮੈਂ ਬਾਈਕ। ਮੈਨੂੰ ਮੇਰੀ ਬਾਈਕ ਮਿਲ ਜਾਵੇ, ਇਸ ਤੋਂ ਵੱਡੀ ਕੋਈ ਗੱਲ ਨਹੀਂ।
ਬਿਲਕੁਲ। ਸੋ ਦੱਸ ਦਈਏ ਕਿ ਕਿਸ਼ਤਾਂ ਦੇ ਵਿੱਚ ਇੱਕ ਕਿਰਾਏਦਾਰ ਮੋਟਰਸਾਈਕਲ ਖਰੀਦਦਾ ਹੈ ਤੇ ਉਸ ਤੋਂ ਬਾਅਦ ਕਿਸ ਤਰੀਕੇ ਮਿੰਟੋ ਮਿੰਟ ਚੋਰਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ, ਉਹ ਕਿਸ ਤਰੀਕੇ ਮੋਟਰਸਾਈਕਲ ਨੂੰ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਉਹਨਾਂ ਦਾ ਸਾਥੀ ਵੀ ਸਾਡੇ ਨਾਲ ਮੌਜੂਦ ਹੈ। ਇਸ ਇਲਾਕੇ ਦੇ ਵਿੱਚ ਪਹਿਲਾਂ ਵੀ ਚੋਰੀਆਂ ਹੋਈਆਂ?
ਪਹਿਲੇ ਦਾ ਭਾਈ ਤਾਂ ਮੈਨੂੰ ਪਤਾ ਨਹੀਂ, ਨਾਲ ਦੀ ਗਲੀ 'ਚ ਰਹਿੰਦਾ ਮੈਂ।
ਅੱਛਾ।
ਕਹਿੰਦੇ ਕਿ ਇੱਕ ਦੋ ਵਾਰੀ ਪਹਿਲੇ ਚੋਰੀ ਹੋ ਚੁੱਕੀ ਆ।
ਅੱਛਾ।
ਇਹ ਮੇਰੇ ਯਾਰ ਦੋਸਤ ਹੈਗੇ ਆ, ਇਹਨਾਂ ਦਾ ਮੋਟਰਸਾਈਕਲ ਚੱਕਿਆ ਗਿਆ ਤਾਂ ਮੈਨੂੰ ਪਤਾ ਲੱਗਿਆ। ਇਹਨਾਂ ਦੇ ਕੋਲ ਆਇਆ, ਕਹਿੰਦੇ ਮੋਟਰਸਾਈਕਲ ਚੱਕਿਆ ਗਿਆ। ਤੋ ਮੈਂ ਕਿਹਾ ਕਦ ਚੱਕਿਆ ਗਿਆ? ਕਹਿੰਦਾ ਸ਼ਨੀਵਾਰ ਨੂੰ ਚੱਕਿਆ ਗਿਆ ਸੀ ਨਾ, 2 ਤਰੀਕ ਨੂੰ ਚੱਕਿਆ ਗਿਆ ਸੀ। ਮੈਂ ਅਚਾਨਕ ਹੀ ਆਇਆ ਸੀ ਉਹਨਾਂ ਦੇ ਕੋਲ, ਤਾਂ ਇਹਨਾਂ ਦੇ ਨਾਲ ਖੜੇ ਆ। ਮੇਰਾ ਭਰਾ ਹੀ ਹੈ, ਯਾਰ ਦੋਸਤ ਹੀ ਆ। 15 ਸਾਲ ਹੀ ਹੋ ਗਏ ਆਪਣੇ ਇਕੱਠੇ ਰਹਿੰਦੇ ਨੂੰ।
ਕੀ ਲੱਗਦਾ ਕਿ ਮੋਟਰਸਾਈਕਲ ਦੇ ਵਿੱਚ ਹੀ ਸਾਰੇ ਕਾਗਜ਼ ਪੱਤਰ ਸੀਗੇ ਤੇ ਉਸ ਤੋਂ ਬਾਅਦ ਉਹ ਕਿਸ ਤਰੀਕੇ ਮੋਟਰਸਾਈਕਲ ਨੂੰ ਲੈ ਕੇ ਰਫੂ ਚੱਕਰ ਹੋ ਜਾਣਾ, ਵੀ ਇਸ ਗਲੀ ਦੇ ਵਿੱਚ ਬਿਲਕੁਲ ਬੇਖੌਫ ਆਏ ਸੀਗੇ ਉਹ?
ਕਹਿੰਦੇ ਆ ਭਾਈ ਕਿ ਦੋ ਤਿੰਨ ਗੇਰੇ ਮਾਰੇ ਉਹਨਾਂ ਨੇ, ਗੇਰੇ ਮਾਰੇ ਉਹਨਾਂ ਨੇ। ਪਹਿਲੇ ਦੇਖਿਆ ਕਿ ਗਲੀ 'ਚ ਕੋਈ ਹੈ ਨਹੀਂ। ਉਹਨਾਂ ਨੇ ਮੋਟਰਸਾਈਕਲ ਤੇ ਝਟਕਾ ਦਵਾਇਆ, ਉਹਨਾਂ ਨੇ ਚਾਬੀ ਦਾ ਝਟਕਾ ਮਾਰਿਆ। ਵੀਡੀਓ 'ਚ ਇੱਦਾਂ ਹੀ ਦੇਖ ਰਹੇ ਮਾੜਾ ਜਿਹਾ, ਪੂਰੀ ਵੀਡੀਓ ਤਾਂ welcome ਨਹੀਂ ਆ ਰਹੀ, ਸਾਫ਼ ਨਹੀਂ ਆ ਰਹੀ ਆ। ਝਟਕਾ ਮਾਰੇ ਉਹਨੇ, ਸਟਾਰਟ ਕੀਤਾ, ਲੈ ਗਏ।
ਅੱਛਾ, ਉਹ ਜਿਹੜੀ ਸੀਸੀਟੀਵੀ ਦੇ ਵਿੱਚ ਸਾਫ਼ ਤੌਰ ਤੇ ਉਹ ਨਜ਼ਰ ਆ ਰਹੀ ਹੈ ਕਿ ਕਿਸ ਤਰੀਕੇ ਮੋਟਰਸਾਈਕਲ ਨੂੰ ਲੈ ਕੇ ਜਾਂਦੇ ਨੇ, ਇਸੇ ਰੂਟ ਨੂੰ ਲੈ ਕੇ ਨਿਕਲ ਜਾਂਦੇ ਨੇ। ਬਿਲਕੁਲ। ਸੋ ਦੱਸ ਦਈਏ ਕਿ ਆਹ ਉਹ ਗਲੀ ਹੈ ਜਿਸ ਗਲੀ ਦੇ ਵਿੱਚ ਇਸ ਥਾਂ ਤੇ ਮੋਟਰਸਾਈਕਲ ਖੜੀ ਹੁੰਦੀ ਹੈ। ਉਸ ਤੋਂ ਬਾਅਦ ਉਸ ਮੋਟਰਸਾਈਕਲ ਨੂੰ ਉਹਨਾਂ ਵੱਲੋਂ ਜਿਹੜਾ ਸਟਾਰਟ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਦੋਨੋਂ ਜਿਹੜੇ ਨੇ ਉਸ ਮੋਟਰਸਾਈਕਲ ਦੇ ਵਿੱਚ ਸਵਾਰ ਹੁੰਦੇ ਨੇ, ਉਸ ਤੋਂ ਬਾਅਦ ਲੈ ਕੇ ਉਹਨੂੰ ਰਫੂ ਚੱਕਰ ਹੋ ਜਾਂਦੇ ਨੇ। ਸੋ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਅੱਗੇ, ਕੀ ਮੰਗ?
ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ, ਮੇਰੇ ਭਰਾ ਦਾ ਮੋਟਰਸਾਈਕਲ ਮਿਲ ਜਾਵੇ। ਮੈਂ ਤਾਂ ਇਹੀ ਕਹਿੰਦਾ ਵਾਂ ਕਿ ਬੜੀ ਮਸੀ ਮਸੀ ਇੱਕ ਚੀਜ਼ ਬਣਾਇਆ ਸੀ, ਇਹ ਚੋਰੀ ਹੋ ਗਿਆ, ਦੁੱਖ ਬੜਾ ਹੋਇਆ ਮੈਨੂੰ।
ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਅੱਗੇ?
ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਹਾਂ ਕਿ ਸਾਡੀ ਚੀਜ਼ ਸਾਨੂੰ ਮਿਲ ਜਾਵੇ।
ਕੀ ਆਸ ਹੈਗੀ ਹੈ ਕਿ ਮੋਟਰਸਾਈਕਲ ਤੁਹਾਨੂੰ ਮਿਲੂ?
ਆਸ ਤਾਂ ਤੁਹਾਨੂੰ ਹੈ ਨਹੀਂ ਜੀ ਕੋਈ, ਬਾਕੀ ਦੇਖੋ ਪੁਲਿਸ ਵਾਲੇ ਤਾਂ ਕੁਝ ਕਰਦੇ ਨਹੀਂ ਪਏ ਆ।
ਹੁਣ ਦੁਬਾਰਾ ਗਏ ਹੋ ਤੁਸੀਂ, ਜਾਣਕਾਰੀ ਲਿੱਤੀ ਵੀ ਕੀ ਕੁਝ ਪਤਾ ਲੱਗਿਆ ਹੁਣ ਤੱਕ?
ਮੈਂ ਦੋ ਵਾਰੀ ਜਾਇਆ ਜੀ, ਹਜੇ ਤੱਕ ਤਾਂ ਕੁਝ ਨਹੀਂ ਆਇਆ ਜੀ।
ਕੁਝ ਵੀ ਨਹੀਂ ਆਇਆ।
ਅੱਜ 2 ਤਰੀਕ ਦੀ ਚੋਰੀ ਹੋਈ ਹੈ, ਅੱਜ ਦੇਖ ਲਓ 5 ਤਰੀਕ ਹੋ ਗਈ ਹੈ।
ਸਰ, ASI Singara ਜੀ ਨਾਲ ਗੱਲ ਹੋ ਰਹੀ ਹੈ ਫਿਲਮ ਟਾਬਰੀ?
ਹਾਂਜੀ।
ਸਰ, ਨਿਤਿਨ ਤਿਵਾੜੀ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ।
ਹਾਂਜੀ।
ਸਰ, ਸੋਨੂੰ ਵਜੋਂ 2 ਤਰੀਕ ਨੂੰ ਕੰਪਲੇਂਟ ਦਿੱਤੀ ਗਈ ਸੀ ਕਿ ਕੋਈ ਮੋਟਰਸਾਈਕਲ ਵਹੀਕਲ ਉਹਨਾਂ ਦੀ ਚੋਰੀ ਹੋਈ ਸੀਗੀ।
ਹਾਂ।
ਸਰ, ਜਾਣਕਾਰੀ ਲੈਣੀ ਇਹਦੇ ਬਾਰੇ, ਕੀ ਕੁਝ ਹੋਇਆ ਸੀਗਾ ਸਰ, ਕੀ ਮਾਮਲਾ ਸੀਗਾ?
ਇਹ ਗਲੀ ਦੇ ਇਹਨਾਂ ਨੇ ਬਾਹਰਲੇ ਬੰਨੇ ਨਾ, ਮਤਲਬ ਆਪਣੇ ਗੇਟ ਦੇ ਅੱਗੇ ਮੋਟਰਸਾਈਕਲ ਬਾਹਰ ਹੀ ਲਾਇਆ ਸੀ ਘਰ ਤੋਂ।
ਜੀ।
ਉੱਥੋਂ ਕੋਈ ਇਹਨਾਂ ਨੇ 2 ਕੁ ਵਜੇ, 1:30 2 ਵਜੇ ਲਾਇਆ ਤੇ ਸ਼ਾਮੀ ਇਹਨਾਂ 6 ਵਜੇ ਦੇਖਿਆ।
ਜੀ।
ਕੋਈ ਅਨਨੋਨ ਜਿਹੜਾ ਬੰਦਾ ਸੀ ਨਾ, ਉਹ ਮੋਟਰਸਾਈਕਲ ਲੈ ਗਿਆ।
ਜੀ, ਇਹਦੀ ਕੋਈ ਸੀਸੀਟੀਵੀ ਆਈ ਹੈ ਸਰ ਤੁਹਾਡੇ ਸਾਹਮਣੇ?
ਸੀਸੀਟੀਵੀ ਆਈ ਆ, ਪਰ ਉਹਦੀ ਜਿਹੜੀ ਇਹ ਸ਼ਕਲ ਆ ਉਹ ਕਲੀਅਰ ਨਹੀਂ ਹੁੰਦੀ। ਦੋ ਜਣੇ ਆਏ ਨੇ ਪੈਦਲ।
ਅੱਛਾ, ਉਹਨਾਂ ਵੱਲੋਂ ਪਹਿਲਾਂ ਗੇੜੀਆਂ ਵਗੈਰਾ ਕੋਈ ਮਾਰੀਆਂ ਗਈਆਂ?
ਹਾਂ, ਪਹਿਲਾਂ ਉੱਧਰ ਨੂੰ ਗਏ, ਫਿਰ ਇੱਧਰ ਨੂੰ ਗਏ ਤੇ ਉਹ ਮਤਲਬ ਫਿਰ ਮੋਟਰਸਾਈਕਲ ਲੈ ਕੇ ਗਏ। ਇਹ ਜਦੋਂ ਨਾ ਇਹਨਾਂ ਦਾ ਲੌਕ ਜਿਹੜਾ ਨਾ ਮਤਲਬ 1.5-2 ਸਾਲ ਬਾਅਦ ਬਦਲਣਾ ਚਾਹੀਦਾ ਇਹਨਾਂ, ਜਿਸ ਤਰ੍ਹਾਂ ਥੋੜ੍ਹਾ ਜਿਹਾ ਪੁਰਾਣਾ ਹੋ ਜਾਵੇ ਫਿਰ ਉਹਨੂੰ ਕੋਈ ਵੀ ਚਾਬੀ ਇਹਨੂੰ ਤੇ ਐਕਟਿਵਾ ਨੂੰ ਲੱਗ ਜਾਂਦੀ।
ਮਤਲਬ ਜੇਕਰ ਉਹ ਲੋਕ ਦੀ ਕਮੀ ਸੀਗੀ, ਲੋਕਾਂ ਨੂੰ ਅਵੇਅਰ ਰਹੀ ਹੈ ਵੀ ਲੋਕ ਵੀ ਜਿਹੜੇ ਚੇਂਜ ਕੀਤੇ ਜਾ ਸਕਦੇ ਆ, ਸਾਲ ਬਾਅਦ ਚੇਂਜ ਕਰਨੇ ਚਾਹੀਦੇ ਆ।
ਹਾਂ, 2 ਸਾਲ ਬਾਅਦ ਵੀ ਕਰ ਲਓ ਤਾਂ ਵੀ ਠੀਕ ਹੈ। ਜਿਹੜੇ ਪੰਜੇ ਲੋਕ ਆ, 200-250 ਰੁਪਏ, 250 ਰੁਪਏ ਦੇ ਆਉਂਦੇ ਨੇ ਓਰੀਜਨਲ ਲੋਕ।
ਠੀਕ ਹੈ ਸਰ, ਕੀ ਹੋਰ
ਪੰਜੇ ਲੋਕ ਜਿਹੜੇ ਮੋਟਰਸਾਈਕਲ ਦੇ ਬਦਲੇ ਜਾਂਦੇ ਆ।
ਜੀ, ਹੋਰ ਕੀ ਇਨਵੈਸਟੀਗੇਸ਼ਨ ਕੀਤੀ ਗਈ ਸਰ ਹੁਣ ਹਾਲੇ ਤੱਕ ਕਿੰਨੇ ਕੁ?
ਇਹਨਾਂ ਦੇ ਨਾ ਮਤਲਬ ਸਾਰੇ ਅਸੀਂ ਆਪਣੇ ਐਂਗਲ ਤੋਂ ਵੇਖਦੇ ਹਾਂ, ਸਰਕਾਰੀ ਕੈਮਰੇ 'ਚ ਨਹੀਂ ਆਏ, ਗਲੀਆਂ 'ਚ ਹੀ ਰਹੇ ਨੇ।
ਜੀ, ਮਤਲਬ ਇਹ ਬਾਹਰ ਰੋਡ ਤੇ ਨਹੀਂ ਨਿਕਲੇ?
ਨਹੀਂ, ਬਾਹਰ ਰੋਡ ਤੇ ਕਿਤੇ ਵੀ ਜਿੱਥੇ ਕੈਮਰਾ ਜਿੱਥੇ ਗਲੀ 'ਚ ਹੈਗਾ, ਕਈ ਵਾਰ ਤਿੰਨ ਤਿੰਨ ਗਲੀਆਂ ਪਾੜ ਜਾਂਦੀਆਂ ਨੇ।
ਜੀ।
ਜਿਹੜੇ ਕੈਮਰੇ ਲੋਕਾਂ ਨੇ ਲਾਏ ਆ ਨਾ, ਇਹ ਸਿਰਫ ਆਪਣਾ ਗੇਟ ਕਵਰ ਕਰਨ ਵਾਸਤੇ ਲਾਏ ਆ, ਰੋਡ ਕਵਰ ਜਿਹੜਾ ਸਰਕਾਰੀ ਕੈਮਰਾ ਹੀ ਕਰਦਾ।
ਜੀ, ਹੁਣ ਤੱਕ ਕੁਝ ਪਤਾ ਲੱਗਿਆ ਸਰ, ਪਤਾ ਲੱਗਿਆ ਵੀ ਇਹ ਕੌਣ ਲੋਕ ਸੀਗੇ, ਇਹਨਾਂ ਦੇ ਕੀ ਸ਼ਨਾਖਤ?
ਇਹੀ ਕਿਹਾ ਵੀ ਸ਼ਾਇਦ ਜੇ ਡੰਗ ਵੇਖ ਲੈਂਦੇ ਆ, ਜੇ ਕੋਈ ਲਵਾਰਸ ਕਿਸੇ ਨੂੰ ਮਿਲਦਾ ਕਿ ਥਾਣੇ 'ਚ ਕੋਈ ਚੋਰ ਫੜਿਆ ਜਾਂਦਾ ਜਾਂ ਕੋਈ ਕਿਸ ਤਰ੍ਹਾਂ ਵੀ ਕੋਈ ਵੀ ਵਿਊ ਸਾਨੂੰ ਮਿਲਦਾ, ਜੇ ਨਹੀਂ ਹੋਇਆ ਫਿਰ ਮੁਕੱਦਮਾ ਦਰਜ ਕਰ ਦਾਂਗੇ। ਇਹਦੀ ਇੰਸ਼ੋਰੈਂਸ ਵਗੈਰਾ ਤੇ ਹੈ ਨਹੀਂ ਇਹਦੀ।
ਇਹਦੀ ਇੰਸ਼ੋਰੈਂਸ ਵੀ ਹੈ ਨਹੀਂ?
ਹਾਂ, ਉਹਦੀ 68% ਉਹਦਾ ਕੁਝ ਮਿਲਦਾ ਨਹੀਂ।
ਸਰ, ਕੀ ਕਾਰਵਾਈ ਕੀਤੀ ਜਾਊਗੀ?
ਹਾਂਜੀ?
ਕੀ ਕਾਰਵਾਈ ਕੀਤੀ ਜਾਊਗੀ?
ਇਹਦੇ ਫਿਰ ਜੇ ਨਹੀਂ ਹੋਏਗਾ ਤਾਂ ਫਿਰ ਮੁਕੱਦਮਾ ਦਰਜ ਕਰ ਦਾਂਗੇ।
ਇਨਸਾਫ ਕੀਤਾ ਜਾਊਗਾ ਪਰਿਵਾਰ ਨੂੰ?
ਹਾਂਜੀ।
ਸਰ, ਇਨਸਾਫ
ਜੇ ਨਹੀਂ ਕਿਤੋਂ ਮਿਲਦਾ ਤਾਂ ਫਿਰ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਸਰ।
ਕਈ ਵਾਰੀ ਨਾ ਕੋਈ ਮਤਲਬ ਜਿਸ ਤਰ੍ਹਾਂ ਤੇਲ ਖਤਮ ਹੋ ਜੇ, ਲੌਕ ਨਹੀਂ ਖੁੱਲਦਾ ਤੇਲ ਵਾਲਾ, ਉੱਥੇ ਅਗਲਾ ਲਾ ਕੇ ਚੱਲ ਜਾਂਦਾ ਕਿ ਪੈਸੇ ਖਰਚੇ ਆ। ਤੇ ਅਸੀਂ ਕਿਹਾ ਵੀ ਜੇ ਡੰਗ ਵੇਖ ਲਓ, ਜੇ ਤੇ ਤੁਹਾਨੂੰ ਸਾਨੂੰ ਕਿਤੇ ਜਾਂ ਸਾਨੂੰ ਕੋਈ ਲਵਾਰਸ ਕੋਈ ਪੀਸੀਆਰ ਨੂੰ ਕਿਸੇ ਮਤਲਬ ਚੌਂਕੀ ਨੂੰ ਥਾਣੇ ਨੂੰ ਮਿਲਦਾ। ਹਾਂ, ਵੇਖ ਲੈਂਦੇ ਹਾਂ ਤੇ ਜੇ ਨਹੀਂ ਹੋਏਗਾ ਫਿਰ ਮੁਕੱਦਮਾ ਦਰਜ ਕਰ ਦਾਂਗੇ।
ਠੀਕ ਹੈ sir, thank you, thank you so much sir.
Thank you.
ਬਿਲਕੁਲ, ਸੋ ਦੱਸ ਦਈਏ ਜੇਕਰ ਤੁਸੀਂ ਵੀ ਮੋਟਰਸਾਈਕਲ ਬਾਹਰ ਖੜਾਉਂਦੇ ਹੋ ਤੇ ਰੋਹ ਚੁਕਾਉਂਦੇ, ਕਿਉਂਕਿ ਇੱਕ ਮਿੰਟ ਹੀ ਲੱਗਦਾ ਹੈ ਚੋਰੀ ਕਰਨ ਵਾਲੇ, ਜਿਹੜੇ ਵਾਰਦਾਤ ਕਰਨ ਵਾਲੇ ਇਹ ਜਿਹੜੇ ਲੋਕ ਨੇ, ਇਹਨਾਂ ਵੱਲੋਂ ਸਾਫ਼ ਤੌਰ ਤੇ ਵਾਰਦਾਤ ਦੇਣ ਤੋਂ ਬਾਅਦ, ਅੰਜਾਮ ਦੇਣ ਤੋਂ ਬਾਅਦ ਉਹ ਜਿਹੜੇ ਨੇ ਰਫੂ ਚੱਕਰ ਹੋ ਜਾਂਦੇ ਨੇ, ਬਾਅਦ ਵਿੱਚ ਸਿਰਫ ਹੱਕੇ ਬੱਕੇ ਹੀ ਨਜ਼ਰ ਆਉਂਦੇ ਨੇ। ਹਾਲਾਂਕਿ ਬੜੇ ਕਾਬਲੇ ਤਾਰੀਫ ਹੈ Ludhiana ਪੁਲਿਸ, ਪਰ ਜਾਣਕਾਰੀ ਲਵਾਂਗੇ ਕਿ ਕੀ ਕੁਝ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ, ਕੀ ਕੁਝ ਇਨਵੈਸਟੀਗੇਸ਼ਨ ਕੀਤਾ ਗਿਆ, ਕੀ ਕੁਝ ਹਲੇ ਤੱਕ ਲੱਭਿਆ, ਕਿਉਂਕਿ ਇੱਕ ਕਿਰਾਏਦਾਰ ਕਿਰਾਏ ਦੇ ਉੱਤੇ ਰਹਿ ਰਿਹਾ, ਉਸ ਤੋਂ ਬਾਅਦ ਇੱਕ ਚੀਜ਼ ਜਿਹੜੀ ਹੈ ਮੋਟਰਸਾਈਕਲ ਉਹਨੇ ਬੜੀ ਬਾਮੁਸ਼ੱਕਤ ਮਿਹਨਤ ਤੋਂ ਬਾਅਦ ਬਣਾਈ, ਉਸ ਤੋਂ ਬਾਅਦ ਉਸ ਮੋਟਰਸਾਈਕਲ ਦੀ ਕਿਸ਼ਤਾਂ ਉਤਰਨ ਤੋਂ ਬਾਅਦ ਹੀ ਨਾਲ ਹੀ ਉਹ ਜਿਹੜੀ ਮੋਟਰਸਾਈਕਲ ਹੈ ਉਹ ਚੋਰੀ ਹੋ ਜਾਣੀ। ਸੋ ਕਿਤੇ ਨਾ ਕਿਤੇ ਵੱਡੀ ਗੱਲ ਹੈ। ਸੋ ਗੱਲਬਾਤ ਕਰਦੇ ਹਾਂ Ludhiana ਦੇ ਪ੍ਰਸ਼ਾਸਨ ਨਾਲ, ਆਖਿਰਕਾਰ ਕੀ ਕੁਝ ਜਿਹੜੀ ਹੈ ਇਨਵੈਸਟੀਗੇਸ਼ਨ ਕੀਤੀ ਗਈ ਹੈ ਹੁਣ ਤੱਕ।